ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਜਾਓ, ਤੁਸੀਂ ਜੁੜ ਚੁੱਕੇ ਹੋ YouTube channel ਤੇ। ਸੋ ਦੋਸਤੋ, ਮੱਕੀ ਨੂੰ ਪਾਣੀ ਲਾਉਣ ਲੱਗੇ ਕਿਉਂਕਿ ਗਰਮੀ ਬਹੁਤ ਆ, ਕਲਪੀ ਪਈ ਸੀ ਮੱਕੀ ਪੂਰੀ ਤੇ ਪਾਣੀ ਛੱਡ ਲਿਆ ਆਪਾਂ। ਤੇ ਆਓ ਫਿਰ ਤੁਹਾਨੂੰ ਦਿਖਾਉਂਦੇ ਆ। ਆ ਗਏ। ਪਾਣੀ ਲਾ ਦਈਏ ਜੀ, ਕਿਉਂਕਿ ਕੁਮਲਾਈ ਪਈ ਆ ਮੱਕੀ। ਮੂਹਰੇ ਆਪਾਂ ਯੂਰੀਆ ਪਾ ਦਿੱਤੀ ਆ ਤੇ ਹੁਣ ਪਾਣੀ ਲਾ ਦੇਣਾ ਵਾ। ਪਾਣੀ ਦਿੱਤਾ ਛੱਡ। ਹੋਰ ਸੁਣਾਓ ਦੋਸਤੋ, ਗੱਲਬਾਤ ਠੀਕ ਠਾਕ ਹੋ ਸਾਰੇ? ਕਿੱਥੋਂ ਕਿੱਥੋਂ ਜੁੜੇ ਹੋਏ? ਆਪਣਾ ਕਮੈਂਟ ਜ਼ਰੂਰ ਕਰਿਓ, ਸਾਂਝਾ ਕਰਿਓ। ਕੁਮਲਾਈ ਪਈ ਸੀ ਗਰਮੀ ਦੇ ਨਾਲ ਮੱਕੀ ਤੇ ਆ ਪਾਣੀ ਆਪਾਂ ਦਿੱਤਾ ਛੱਡ। ਹੁਣ ਇਹਦੀ ਪਿਆਸ ਆ ਜਿਹੜੀ ਉਹ ਬੁਝਾ ਦੇਣੀ ਆ ਪਾਣੀ ਲਗਾ ਕੇ।
ਹੋਰ ਸੁਣਾਓ ਦੋਸਤੋ ਗੱਲਬਾਤ, ਕਮੈਂਟ ਕਰਕੇ ਦੱਸਿਆ ਕਰੋ ਕੀ ਕਰਦੇ ਹੋ ਤੁਸੀਂ। ਮੈਂ ਤਾਂ ਤੁਹਾਨੂੰ ਦੱਸਤਾ ਵੀ ਮੈਂ ਤਾਂ ਜਿਹੜਾ ਕੰਮ ਕਰ ਰਿਹਾ ਉਹ ਤੁਹਾਨੂੰ ਦੱਸ ਦਿੱਤਾ। ਤੁਸੀਂ ਵੀ ਦੱਸੋ ਕਿੱਥੋਂ ਕਿੱਥੋਂ ਜੁੜੇ ਹੋਏ ਹੋ ਤੇ ਕੀ ਕੰਮ ਕਰਦੇ ਹੋ ਜੀ। ਜਿਹੜੇ ਦੋਸਤ ਮਿੱਤਰ ਨਵੇਂ ਜੁੜੇ ਨੇ ਇਸ YouTube channel ਤੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ ਤੇ ਬਾਕੀ ਹੋਰ ਵੀ ਵੀਡੀਓ ਜਿਹੜੀਆਂ ਇਸ ਚੈਨਲ ਤੇ ਪਹਿਲਾਂ ਅਪਲੋਡ ਕੀਤੀਆਂ ਹੋਈਆਂ, ਉਹਨਾਂ ਨੂੰ ਜ਼ਰੂਰ ਵਾਚ ਕਰਿਓ ਤੇ ਆਪਣੀ ਰਾਏ ਜਿਹੜੀ ਉਹ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਸਾਂਝੀ ਕਰਿਓ। ਇਸ ਵਕਤ ਮੈਂ ਮੱਕੀ ਦੇ ਖੇਤਾਂ ਨੂੰ ਜਿਹੜਾ ਪਾਣੀ ਲਗਾ ਰਿਹਾ ਹਾਂ ਤੇ ਤੁਸੀਂ ਦੇਖ ਰਹੇ ਹੋ। ਤੇ ਸੋ ਦੋਸਤੋ, ਤੁਸੀਂ ਜਿੱਥੋਂ ਜਿੱਥੋਂ ਜੁੜੇ ਹੋ, ਆਪਣਾ ਕਮੈਂਟ ਕਰਕੇ ਸਾਡੇ ਨਾਲ ਰਾਏ ਆਪਣੀ ਸਾਂਝੀ ਜ਼ਰੂਰ ਕਰਿਆ ਕਰੋ। ਹਾਜ਼ਰੀ ਲਗਵਾ ਦਿਆ ਕਰੋ ਕੇਰਾਂ ਕਮੈਂਟ ਕਰਕੇ, ਪਤਾ ਲੱਗ ਜਾਂਦਾ ਫਿਰ ਥੋੜ੍ਹਾ। ਵੀਡੀਓ ਬਣਾਉਣ ਦਾ ਫਾਇਦਾ ਫੇਰ ਹੀ ਆ ਜੀ, ਥੋੜ੍ਹਾ ਸਾਨੂੰ ਵੀ ਹੌਸਲਾ ਅਫਜ਼ਾਈ ਜਿਹੀ ਮਿਲ ਜਾਂਦੀ ਹੈ ਬਈ ਸਾਡੀ ਵੀਡੀਓ ਕੋਈ ਦੇਖ ਰਿਹਾ ਵਾ। ਸੂਰਜ ਬਹੁਤ ਆ ਜੀ ਇੱਧਰ ਪੈ ਰਿਹਾ ਨਾ। ਕਿਉਂਕਿ ਝੋਨੇ ਦਾ ਸੀਜ਼ਨ ਵੀ ਸ਼ੁਰੂ ਹੋ ਚੁੱਕਿਆ ਏ। ਦੱਸਿਓ ਕਿੰਨਾ ਕਿੰਨਾ ਨੇ ਝੋਨਾ ਲਾਉਣਾ ਸ਼ੁਰੂ ਕਰ ਦਿੱਤਾ ਵਾ, ਪਾਣੀ ਛੱਡ ਦਿੱਤੇ ਆ? ਕਿਉਂਕਿ ਆਪਾਂ ਤਾਂ 20 ਤਰੀਕ ਤੋਂ ਬਾਅਦ ਜਿਹੜਾ ਝੋਨਾ ਲਗਾਉਣਾ ਸ਼ੁਰੂ ਕਰਾਂਗੇ, ਕਿਉਂਕਿ ਅਜੇ ਉਦੋਂ ਨੂੰ ਕੋਈ ਬਾਰਿਸ਼ ਵਗੈਰਾ ਵੀ ਆ ਜਾਊਗੀ, ਸੌਖਾ ਹੋ ਜਾਊਗਾ। ਦੋਸਤੋ ਮਿੱਤਰੋ, ਕਮੈਂਟ ਜ਼ਰੂਰ ਕਰ ਦਿਆ ਕਰੋ ਯਾਰ।
ਅੱਗੇ ਜਾ ਕੇ ਵੇਖ ਕੇ ਆਈਏ ਜੀ, ਪਾਣੀ ਕਿੱਥੇ ਕੁ ਤੱਕ ਪਹੁੰਚ ਗਿਆ। ਸਤਿ ਸ਼੍ਰੀ ਅਕਾਲ ਦੋਸਤੋ। ਸੋ ਦੋਸਤੋ, ਜਿਹੜੇ ਦੋਸਤ ਮਿੱਤਰ ਨਵੇਂ ਜੁੜੇ ਨੇ ਇਸ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਹੌਸਲਾ ਅਫਜ਼ਾਈ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਸੋ ਧੰਨਵਾਦ ਦੋਸਤੋ, ਜਿੰਨੇ ਵੀ ਤੁਸੀਂ ਜੁੜੇ ਹੋ। ਹੋਰ ਸੁਣਾਓ ਗੱਲਬਾਤ? ਝੋਨਾ ਲਾਉਣਾ ਸ਼ੁਰੂ ਕਰ ਦਿੱਤਾ? ਕਿੰਨਾ ਕਿੰਨਾ ਦੋਸਤਾਂ ਮਿੱਤਰਾਂ ਨੇ ਛੱਟ ਲਿਆ? ਕਿਹੜਾ ਕਿਹੜਾ ਏਰੀਆ ਵਾ ਜਿੱਥੇ ਜਿੱਥੇ ਝੋਨਾ ਲੱਗਣਾ ਸ਼ੁਰੂ ਹੋ ਗਿਆ? ਕੁਮਲਾਏ ਪਏ ਸੀ ਦੋਸਤੋ ਬੂਟੇ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸ ਚੈਨਲ ਤੇ ਜੋ ਪਿੱਛੇ ਵੀਡੀਓ ਅਪਲੋਡ ਕੀਤੀਆਂ ਹੋਈਆਂ, ਉਹਨਾਂ ਨੂੰ ਜ਼ਰੂਰ ਵਾਚ ਕਰਿਓ। ਬਹੁਤ ਵਧੀਆ ਵੀਡੀਓ ਇਸ ਚੈਨਲ ਦੇ ਉੱਪਰ, ਤਕਰੀਬਨ 500 ਦੇ ਕਰੀਬ ਵੀਡੀਓ ਇਸ ਚੈਨਲ ਤੇ ਹੁਣ ਤੱਕ ਜਿਹੜੀ ਆ ਅਪਲੋਡ ਹੋ ਚੁੱਕੀ ਆ, ਜਿਹਦੇ ਵਿੱਚ ਸ਼ਾਰਟ ਵੀਡੀਓ ਤੇ ਲੌਂਗ ਵੀਡੀਓ। ਸੋ ਸਾਰੀਆਂ ਹੀ ਜਾਣਕਾਰੀ ਭਰਪੂਰ ਵੀਡੀਓ ਆਪਾਂ ਪਾਈ ਦੀਆਂ, ਉਹੋ ਜਿਹਾ ਕੁਝ ਨਹੀਂ ਪਾਈ ਦਾ ਫਾਲਤੂ ਜਿਹਾ। ਸੋ ਤਾਂ ਕਰਕੇ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ ਚੰਗੇ ਨੂੰ, ਕਿਉਂਕਿ ਫਾਲਤੂ ਚੀਜ਼ਾਂ ਨੂੰ ਤਾਂ ਬੜਾ ਕੁਛ ਕਰਦੇ ਆ ਲੋਕ। ਉੱਥੇ ਲਾਈਵ 'ਚ ਵੀ ਹਜ਼ਾਰਾਂ ਹਜ਼ਾਰਾਂ ਬੰਦੇ ਜੁੜ ਜਾਂਦੇ, ਕਮੈਂਟ ਵੀ ਹਜ਼ਾਰਾਂ ਆਉਂਦੇ, ਪਰ ਜਿੱਥੇ ਵਧੀਆ ਵੀਡੀਓ ਕੋਈ ਇਨਸਾਨ ਬਣਾਉਂਦਾ ਤੇ ਉੱਥੇ ਵੀ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ।
ਇਸ ਚੈਨਲ ਤੇ ਲਾਈਵ ਹੁੰਦੇ ਰਹੀਦਾ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਕਈ ਵਾਰੀ ਅਸੀਂ ਮਹਿਮਾਨ ਦੋਸਤਾਂ ਨਾਲ ਵੀ ਇਸ ਚੈਨਲ ਤੇ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ ਕਰੀਦੀ ਹੈ। ਸੋ ਹੁਣ ਮੈਂ ਖੇਤਾਂ ਦੇ ਵਿੱਚ ਸੀ, ਪਾਣੀ ਲਗਾ ਰਿਹਾ ਮੱਕੀ ਨੂੰ ਇਸ ਟਾਈਮ ਤੇ, ਫਿਰ ਮੈਂ ਸੋਚਿਆ ਵੀ ਇੱਥੋਂ ਵੀ ਆਪਾਂ ਇੱਕ ਲਾਈਵ ਛੱਡ ਦਈਏ। ਆਹ ਮੱਕੀ ਨੂੰ ਵੀ ਆਪਾਂ ਹਜੇ ਪਾਣੀ ਲਾਉਣਾ ਵਾ ਜੀ। ਇੱਧਰ ਤਾਂ ਬਾਹਲੀ ਮੱਚੀ ਪਈ ਆ ਪਾਣੀ ਤੋਂ ਬਗੈਰ। ਸੋ ਦੋਸਤੋ, ਧੰਨਵਾਦ।